ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਲਗਭਗ ਮਹੀਨੇ ਤੋਂ ਦੋ ਤਿੰਨ ਦਿਨ ਉੱਪਰ, ਚਾਰ ਦਿਨ ਉੱਪਰ ਹੀ ਹੋ ਗਏ ਨੇ ਜਿੱਥੇ ਹੜ੍ਹ ਆਇਆ ਸੀ ਰਾਵੀ ਦਰਿਆ ਦਾ। ਤੇ ਇਹ ਪਲਮਨ ਝੋਨੇ ਨੇ, ਜਿਹਨਾਂ ਕਿ ਮੋਟੇ ਝੋਨੇ ਕਹਿੰਦੇ ਨੇ। ਜ਼ਿਆਦਾਤਰ ਸਾਡੇ ਇਲਾਕੇ ਦੇ ਵਿੱਚ ਇੱਕ ਸੌ ਅਠਾਈ, ਇੱਕ ਸੌ ਦਸ ਝੋਨਾ ਲੱਗਾ ਸੀ। ਤਾਂ ਤੁਸੀਂ ਵੇਖ ਸਕਦੇ ਹੋ ਤੇ ਇੱਥੇ ਦੋਹਰੇ ਪਾਣੀ ਦੀ ਮਾਰ ਵੱਜੀ, ਲਗਭਗ ਵੀਹ ਬਾਈ ਦਿਨ ਪਾਣੀ ਇੱਥੇ ਰਿਹਾ ਵਾ ਤੇ ਫਿਰ ਉਸ ਤੋਂ ਬਾਅਦ ਪਾਣੀ ਜਾ ਕੇ ਸੁੱਕਣ ਲੱਗਾ ਸੀ। ਤੇ ਪਾਣੀ ਵੀ ਹੁਣ ਐ ਸੁੱਕਿਆ ਵਾ ਤੇ ਕਈ ਥਾਵਾਂ ਤੇ ਸੇਮ ਪੈ ਗਈ ਹੈ ਤੇ ਕਣਕ ਬੀਜਣੀ ਵੀ ਔਖੀ ਹੋ ਸਕਦੀ ਹੈ। ਤੇ ਆਹ ਝੋਨਾ ਤੁਸੀਂ ਵੇਖ ਸਕਦੇ ਹੋ, ਮੋਟਾ ਝੋਨਾ ਵਾ ਤੇ ਇਹ ਥੱਲੇੋਂ ਫੁੱਟਣ ਡਿਆ, ਹਰਾ ਹੋਣ ਡਿਆ ਕਿਤੇ ਕਿਤੇ। ਇਹਦੇ ਲਗਭਗ ਜ਼ੀਰੋ ਪਰਸੈਂਟ ਚਾਂਸ ਆ ਕਿ ਇਹ ਝੋਨੇ ਨੂੰ ਹੁਣ ਕੋਈ ਦਾਣਾ ਜਾਂ ਦੂਜਾ ਹੋਰ ਕੋਈ ਇਹ ਗਾਂਹ ਕੋਈ ਗਰੋਥ ਕਰੇ, ਤੇ ਸਗੋਂ ਇਹ ਦਿੱਕਤ ਪੈਦਾ ਕਰੇਗਾ ਕਣਕ ਬੀਜਣ ਨੂੰ, ਕਿਉਂਕਿ ਇਹਦੇ ਨਾਂ ਤੇ ਹੁਣ ਇਹਨਾਂ ਵਖਣਾ ਥੱਲੇ ਥਾਂ ਗਿੱਲੇ ਹੋਣੇ ਨੇ ਤੇ ਖਰਚਾ ਆਉਣਾ ਵਾ, ਤੇ ਖਰਚਾ ਇਹਨਾਂ ਸਿਰ ਤੋਂ ਚੱਲਣਾ ਸੀ ਜੇ ਇਹਨਾਂ ਸਿਰ ਤੇ ਦਾਣੇ ਲੱਗਦੇ। ਤੇ ਤੁਹਾਨੂੰ ਅੱਜ ਕੋਈ ਦਿਖਾਵਾਂਗੇ। ਤੁਸੀਂ ਪਹਿਲਾਂ ਪਾਣੀ ਦੀ ਜੇ ਗੱਲ ਕਰੀਏ ਤਾਂ ਉਹ ਮੁਰਗੀ ਖਾਨਾ ਸੀ, ਲਗਭਗ ਇੱਕ ਦੋ ਵਾਰ ਉਹਦਾ ਨੀਵਾਂ ਸੀ ਜਦੋਂ ਪਾਣੀ ਪੂਰਾ ਡੁੱਬ ਚੁੱਕਿਆ ਸੀ। ਤੇ ਇੱਧਰੋਂ ਮੋਟਰਾਂ ਨੇ ਤੇ ਇਹ ਪੂਰੀਆਂ ਮੋਟਰਾਂ ਪਾਣੀ ਦੇ ਵਿੱਚ ਡੁੱਬੀਆਂ ਸੀ ਤੇ ਲਗਭਗ ਚਾਰ ਪੰਜ ਦਿਨ ਡੁੱਬੀਆਂ ਰਹੀਆਂ, ਫਿਰ ਪਾਣੀ ਉਤਰਨਾ ਸਟਾਰਟ ਹੋਇਆ ਸੀ ਥੱਲੇ। ਤੇ ਪਿੰਡ ਧਰਮਾਬਾਦ ਹੈਗਾ ਜੀ ਤੇ ਇਹ ਮੋਟਾ ਝੋਨਾ ਵਾ। ਤੇ ਅੱਗੇ ਤੁਹਾਨੂੰ ਬਾਸਮਤੀ ਕਰੋਪ ਦਿਖਾਵਾਂਗੇ। ਬਾਸਮਤੀ ਜਿਹੜੀ ਫਸਲ ਸੀ ਸਤਾਰਾਂ ਅਠਾਰਾਂ, ਉਹ ਤੇ ਬਿਲਕੁਲ ਸੁੱਕ ਗਈ ਤੇ ਲਗਭਗ ਇਹ ਸੱਤ ਅੱਠ ਸੌ ਕਿੱਲਾ ਜ਼ਮੀਨ ਆ ਮਾਸੀ ਵਾਲਾ ਕੋਨੇ ਵਾਲਾ ਤੇ ਪਿੰਡ ਧਰਮਾਬਾਦ ਦੀ। ਇਹ ਧਰਮਾਬਾਦ ਦੀ ਜਿਹਦੇ ਖੇਤ ਉੱਥੇ ਖੜੇ ਆ, ਤੁਸੀਂ ਵੇਖ ਸਕਦੇ ਹੋ। ਤੇ ਕੁਝ ਮੋਟੇ ਝੋਨੇ ਬਚੇ ਵੀ ਦੁਬਾਰਾ ਫੋਟ ਲੈਣ ਦੇ, ਜਿੱਦਾਂ ਆ ਵੇਖ ਸਕਦੇ ਹੋ ਕਿ ਆਹ ਇੱਕ ਬੂਟਾ ਵਾ ਤੇ ਇਹ ਦੁਬਾਰਾ ਫੁੱਟ ਕੇ ਤੇ ਅੱਜ ਦਾ ਥੱਲਿਓਂ ਫੁੱਟਣ ਦੇ ਨੇ। ਤੇ ਇਹ ਲਗਭਗ ਦੋ ਤੋਂ ਤਿੰਨ ਪਰਸੈਂਟ ਚਾਂਸ ਆ ਕਿ ਇਹ ਦਾਣੇ ਲੈ ਜਾਣ। ਤਾਂ ਜਿੰਨਾ ਕਿ ਜਿੰਨੇ ਕਿ ਦਾਣੇ ਖੜਨਗੇ ਉਹਨਾਂ ਉੱਤੇ ਵਢਾਈ ਦਾ ਖਰਚਾ ਜਾਂ ਹੋਰ ਐਰਾ ਵਗੈਰਾ ਖਰਚਾ ਆ ਜਾਏਗਾ। ਤੁਸੀਂ ਵੇਖ ਸਕਦੇ ਹੋ, ਤਾਂ ਵੇਖ ਸਕਦੇ ਹੋ ਆ ਬਾਸਮਤੀ ਕਰੋਪ ਹੈ ਲਗਭਗ ਇੱਧਰ ਇਹ ਸਾਰਾ ਇਲਾਕਾ ਤੇ ਇਹ ਬਾਸਮਤੀ ਦੀ ਫਸਲ ਵੇਖ ਸਕਦੇ ਕਿੱਦਾਂ ਦੀ ਹੋ ਗਈ ਹੈ। ਤੇ ਥੱਲੇ ਅਜੇ ਵੀ ਸਿਮ ਪਈ ਹੈ, ਸਲਾਬ ਹੈ ਤੇ ਪਾਣੀ ਵੀ ਕਿਤੇ ਕਿਤੇ ਹੈਗਾ ਹੈ। ਤੇ ਆਹ ਦੁਬਾਰਾ ਝੋਨਾ ਫੁੱਟਣ ਡਿਆ, ਤੁਸੀਂ ਵੇਖ ਸਕਦੇ ਹੋ। ਤੇ ਇਹ ਹਜੇ ਗਿੱਲਾ ਵਾ ਤੇ ਪਾਣੀ ਵੇਖ ਸਕਦੇ ਹੋ ਕਿਤੇ ਕਿਤੇ ਹੈਗਾ ਵਾ। ਤੇ ਇਹ ਬਾਸਮਤੀ ਦੀ ਫਸਲ ਜੀ। ਤੇ ਕੁਝ ਕੁ ਝੋਨੇ ਕੁ ਬਚੇ ਸੀ, ਉਹਦੀ ਪਹਿਲਾਂ ਵੀਡੀਓ ਸਾਂਝੀ ਕੀਤੀ ਸੀ। ਤੇ ਆਹ ਕਿਹੜੇ ਉੱਕੋ ਹੀ ਯਾਨੀ ਕਿ ਜ਼ੀਰੋ ਪਰਸੈਂਟ ਤੋਂ ਜ਼ੀਰੋ ਪਰਸੈਂਟ ਜਾ ਕੇ ਜਿਹੜੇ ਡੈੱਡ ਹੋ ਗਏ ਨੇ। ਕੁ- ਕੁਝ ਕੁ ਥਾਵਾਂ ਤੇ ਆਸ ਆ ਤਿੰਨ ਚਾਰ ਤੋਂ ਪਰਸੈਂਟ ਕੀ ਨਿਕਲ ਆਉਣਗੇ। ਤੇ ਇੱਧਰ ਹੀ ਵੇਖ ਸਕਦੇ ਹੋ ਤੇ ਉਹ ਤੁਸੀਂ ਮੋਟਰ ਵੇਖ ਸਕਦੇ ਹੋ ਕਿ ਉਹ ਮੋਟਰ ਉੱਤੋਂ ਅੰਦਾਜ਼ਾ ਵੀ ਲਾ ਸਕਦੇ ਹੋ ਕਿ ਪੂਰੀ ਡੁੱਬੀ ਸੀ, ਇੰਨਾ ਪਾਣੀ ਸੀ ਇੱਥੇ। ਤੇ ਹੋਰ ਫਸਲਾਂ ਤੁਸੀਂ ਵੇਖ ਸਕਦੇ ਹੋ ਝੋਨੇ ਦੀਆਂ ਲਗਭਗ ਡੈੱਡ ਹੋ ਗਈਆਂ ਨੇ। ਤੇ ਪਲਮਨ ਝੋ ਜਿਹੜਾ ਮੋਟਾ ਝੋਨਾ ਉਹ ਥੋੜ੍ਹਾ ਜਿਹਾ ਬਚਿਆ ਵਾ ਤੇ ਮਤਲਬ ਪਰਾਲੀ ਬਚੀ ਹੈ, ਝੋਨਾ ਤੇ ਦਾਣੇ ਦੀ ਕੋਈ ਉਮੀਦ ਨਹੀਂ। ਤਾਂ ਵੇਖਣ ਨੂੰ ਲੱਗਦਾ ਕਿ ਝੋਨਾ ਹੈਗਾ ਵਾ, ਜਿੱਦਾਂ ਆਹ ਤੇ ਬਿਲਕੁਲ ਡੈੱਡ ਹੋ ਗਈਆਂ ਨੇ, ਵੇਖ ਸਕਦੇ ਹੋ।